ਪੰਜਾਬ ਸਰਕਾਰ ਤੁਹਾਡੇ ਦੁਆਰ, ਆਮ ਆਦਮੀ ਪਾਰਟੀ ਪੰਜਾਬ ਵੱਲੋਂ ਲੁਧਿਆਣਾ ਵਿਖੇ ਸਕੀਮ ਸ਼ੁਰੂ ਕੀਤੀ ਗਈ। ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਹਲਕਾ ਵਿਧਾਇਕ ਆਮ ਆਦਮੀ ਪਾਰਟੀ ਜੋਗਿੰਦਰ ਸਿੰਘ ਮਾਨ ਤੇ ਉਹਨਾਂ ਦੇ ਸਮਰਥਕ ਫਗਵਾੜਾ ਤੋਂ ਵੱਡੇ ਕਾਫਲੇ ਸਹਿਤ ਲੁਧਿਆਣਾ ਲਈ ਰਵਾਨਾ ਹੋਏ। ਆਪ ਨੇਤਾ ਰਾਜੂ ਦਰਵੇਸ਼ ਪਿੰਡ ਨੇ ਦੱਸਿਆ ਕਿ ਲੁਧਿਆਣਾ ਵਿਖੇ ਪੰਜਾਬ ਸਰਕਾਰ ਤੁਹਾਡੇ ਦੁਆਰ ਸਕੀਮ ਸ਼ੁਰੂ ਕੀਤੀ ਜਾਣੀ ਹੈ, ਜਿਸ ਲਈ ਵੱਡਾ ਕਾਫਲਾ ਲੁਧਿਆਣਾ ਲਈ ਰਵਾਨਾ ਹੋ ਰਿਹਾ ਹੈ। ਕੀ ਹੋਣਗੇ ਸਕੀਮ ਦੇ ਲਾਭ, ਸੁਣੋ ਆਮ ਆਦਮੀ ਪਾਰਟੀ ਦੇ ਨੇਤਾਵਾਂ ਦੀ ਜ਼ੁਬਾਨੀ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਅੱਜ ਫਗਵਾੜੇ ਤੋਂ ਬਹੁਤ ਵੱਡਾ ਕਾਫਲਾ ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਫਗਵਾੜਾ ਦੀ ਅਗਵਾਈ ਵਿੱਚ ਜਿਹੜਾ ਬੱਸਾਂ ਦਾ ਗਿਆ, ਜਿਹੜੀ ਅੱਜ ਲੁਧਿਆਣੇ ਵਿੱਚ ਰੈਲੀ ਹੋ ਰਹੀ ਭਗਵੰਤ ਮਾਨ ਸਰਕਾਰ ਦੀ, ਜਿਹੜੀ ਸਰਕਾਰ ਤੁਹਾਡੇ ਦਰਬਾਰ, ਉਹਦੇ ਤਹਿਤ ਜਿਹੜੀਆਂ ਤਰਤਾਲੀ ਸਕੀਮਾਂ ਜਿਹੜੀਆਂ ਉਹ ਅੱਜ ਲਾਂਚ ਕਰਨ ਜਾ ਰਹੀ ਹੈ, ਜਿਹੜੀ ਘਰ ਬੈਠੇ ਤੁਸੀਂ ਹਰੇਕ ਕੋਈ ਸੁਵਿਧਾ ਲੈ ਸਕਦੇ ਆ। ਔਰ ਪਹਿਲੀ ਵਾਰੀ ਇਤਿਹਾਸ 'ਚ ਹੋਇਆ ਵੀ ਤਰਤਾਲੀ ਸਕੀਮਾਂ ਦਾ ਜਿਹੜਾ ਲਾਭ ਆ ਘਰ ਬੈਠੇ ਆਮ ਨਾਗਰਿਕ ਚੱਕ ਰਿਹਾ। ਉਹਦੇ ਤਹਿਤ ਜਿੰਨੇ ਵੀ ਪਿੰਡਾਂ 'ਚੋਂ ਸਰਪੰਚ, ਬਲਾਕ ਸੰਮਤੀ ਜਾਂ ਪੈਂਚ ਵਰਕਰ ਆਏ ਆ, ਸ਼ਹਿਰੋਂ ਆਏ ਐਮਸੀ ਵਰਕਰ ਜਿੰਨੇ ਵੀ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖਾਸ ਤੌਰ ਤੇ ਜਿਹੜੇ ਸਾਡੇ ਬਲਾਕ ਪ੍ਰਧਾਨ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਰਿਆਂ ਨੇ ਮਿਹਨਤ ਕਰਕੇ ਇਹ ਰੈਲੀ ਨੂੰ ਕਾਮਯਾਬ ਕੀਤਾ ਔਰ ਫਗਵਾੜੇ ਤੋਂ ਬਹੁਤ ਵੱਡਾ ਕਾਫਲਾ ਜਿਹੜਾ ਜਾ ਰਿਹਾ। ਸਾਰਿਆਂ ਦਾ ਫਿਰ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ।
ਵੱਡੀ ਤਾਦਾਦ ਦੇ ਵਿੱਚ ਵੀਹ ਪੱਚੀ ਬੱਸਾਂ ਜਿਹਨਾਂ ਦੀ ਗਿਣਤੀ ਕਰਕੇ ਮੈਂ ਤੋਰ ਰਿਹਾ, ਸਾਰੇ ਬੱਸਾਂ 'ਚ ਬੜਾ ਉਤਸ਼ਾਹ ਹੈ। ਜਦੋਂ ਬੱਸਾਂ ਹੁਸ਼ਿਆਰਪੁਰ ਗਈਆਂ ਤੇ ਉਦੋਂ ਵੀ, ਪਰ ਮੈਂ ਅੱਜ ਦੇ ਇੱਕ ਹੋਰ ਵੀ ਹੈਰਾਨ ਹੈ ਕਿ ਵਰਕਰਾਂ ਜੋ ਉਤਸ਼ਾਹ ਹੈ, ਜੋ ਪਾਰਟੀ ਪ੍ਰਤੀ, ਆਮ ਆਦਮੀ ਪਾਰਟੀ ਪ੍ਰਤੀ ਉਹਨਾਂ ਦੀ ਵਫਾਦਾਰੀ ਹੈ ਜਾਂ ਉਹਨਾਂ ਦੇ ਕੰਮ ਕਰਨ ਦਾ ਸਲੀਕਾ ਲੋਕਾਂ ਦੇ, ਉਹ ਬਹੁਤ ਉਤਸ਼ਾਹ ਨੇ। ਮੁੱਖ ਮੰਤਰੀ ਪੰਜਾਬ ਸਿੰਘ ਦੀ ਅਹ, ਭਗਵੰਤ ਸਿੰਘ ਮਾਨ ਦੀ ਲਾਈਕਿੰਗ ਹੈ, ਕੇਜਰੀਵਾਲ ਸਾਹਿਬ ਜੋ ਸਾਡੇ ਕਨਵੀਨਰ ਨੇ, ਉਹਨਾਂ ਦੀ ਲਾਈਕਿੰਗ ਲੋਕਾਂ ਦੇ ਵਿੱਚ ਬਹੁਤ ਹੈ। ਲੁਧਿਆਣੇ ਬਹੁਤ ਵੱਡਾ ਇਕੱਠ ਅੱਜ ਰੈਲੀ ਵਿੱਚ ਜਾ ਰਿਹਾ, ਕਮ ਸੇ ਕਮ ਦੋ ਹਜ਼ਾਰ ਬੰਦਾ ਜਿਹੜਾ ਵਾੜੇ ਅਸੀਂ ਚੱਲ ਰਹੇ ਹਾਂ। ਔਰ ਮੈਨੂੰ ਖੁਸ਼ੀ ਹੈ ਕਿ ਆਉਣ ਵਾਲੇ ਚੌਵੀ ਦੇ ਇਲੈਕਸ਼ਨ ਦੇ ਵਿੱਚ ਪਾਰਟੀ ਬਹੁਤ ਉੱਚੇ ਮਾਰਗ ਤੇ ਜਾਏਗੀ। ਦੂਸਰੀਆਂ ਪਾਰਟੀਆਂ 'ਚ ਇੱਕ ਕੁਛ ਦੀ ਘਬਰਾਹਟ ਪੈਦਾ ਹੋਈ ਹੈ। I feel very happy ਕਿ ਜਿਹੜੇ ਮੇਰੇ ਲੋਕ ਨੇ ਉਹ ਮੇਰੇ ਸਾਥ ਨੇ ਔਰ ਮੈਨੂੰ ਹਮੇਸ਼ਾ ਸਾਥ ਦਿੰਦੇ ਨੇ। ਰਾਜੂ ਬਲਾਕ ਪ੍ਰੈਜ਼ੀਡੈਂਟ, ਹਰਜੀ ਮਾਨ, ਸਾਰੇ ਮੇਰੇ ਦੋਸਤ ਬੱਚੇ ਜਿੰਨੇ ਨੇ, ਮੇਰੀਆਂ ਭੈਣਾਂ ਜਿਹੜੀਆਂ ਨੇ, ਉਹ ਸਾਰੇ ਬਹੁਤ ਉਤਸ਼ਾਹ ਨਾਲ ਚੱਲ ਰਹੇ ਨੇ ਔਰ ਅਸੀਂ ਬੜੀ ਵੱਡੇ ਕਾਫਲਾ ਲੈ ਕੇ ਲੁਧਿਆਣੇ ਰੈਲੀ ਕਰ ਰਹੇ ਹਾਂ। ਧੰਨਵਾਦ, ਜੈ।